ਅਕਾਲ, ਮੈਂ Dr Gazal, Dr Gazal's Homoeopathic clinic Jaito ਵਿਖੇ ਪ੍ਰੈਕਟਿਸ ਕਰ ਰਹੀ ਹਾਂ। ਆਪ ਸਭ ਨਾਲ ਅੱਜ ਸਾਂਝਾ ਕਰਾਂਗੇ ਡਿਸਮਨੋਰੀਆ ਦੇ ਬਾਰੇ। ਡਿਸਮਨੋਰੀਆ ਯਾਨੀ ਕਿ ਪੇਨਫੁਲ ਮੈਂਸਟ੍ਰੂਏਸ਼ਨ। ਕਈ ਲੋਕਾਂ ਦੇ ਵਿੱਚ ਮੈਂਸਸ ਦੇ ਦੌਰਾਨ ਮਾੜੀ ਮੋਟੀ, ਮਤਲਬ ਹਲਕੀ ਬਹੁਤ ਪੇਨ ਹੁੰਦੀ ਹੈ ਤੇ ਕਈਆਂ ਦੇ ਵਿੱਚ ਬਹੁਤ ਸੀਵੀਅਰ ਪੇਨ ਹੁੰਦੀ ਹੈ, ਇੰਨੀ ਸੀਵੀਅਰ ਪੇਨ ਕਿ ਉਹਨਾਂ ਦੀ ਜਿਹੜੀ ਡੇ ਟੂ ਡੇ ਜਿਹੜੀ ਲਾਈਫ ਐਕਟੀਵਿਟੀਜ਼ ਨੇ, ਉਹ ਵੀ ਡਿਸਟਰਬ ਹੋ ਜਾਂਦੀਆਂ ਹਨ। ਤਾਂ ਉਹਨਾਂ ਵਿੱਚ ਆਪਾਂ ਇਸ ਨੂੰ ਡਿਸਮਨੋਰੀਆ ਆਖਦੇ ਹਾਂ। ਡਿਸਮਨੋਰੀਆ ਦੋ ਤਰ੍ਹਾਂ ਦਾ ਹੋ ਸਕਦਾ ਹੈ, ਇੱਕ ਪ੍ਰਾਇਮਰੀ ਤੇ ਸੈਕੰਡਰੀ। ਜਿਹਦੇ ਵਿੱਚ ਕੋਈ ਵੀ ਡਿਫਾਈਨੇਬਲ ਕਾਜ਼ ਨਾ ਹੋਵੇ ਤਾਂ ਉਸ ਨੂੰ ਆਪਾਂ ਪ੍ਰਾਇਮਰੀ ਡਿਸਮਨੋਰੀਆ ਆਖਦੇ ਹਾਂ ਤੇ ਜਿਸ ਦੇ ਪਿੱਛੇ ਕਾਰਨ, ਯਾਨੀ ਕਿ ਕਈਆਂ ਦੇ ਵਿੱਚ ਐਂਡੋਮੈਟਰੀਓਸਿਸ, PID ਹੋਣਾ, ਫਾਈਬਰਾਇਡਸ ਹੋਣਾ, PCOD ਹੋਣਾ, ਇਹਨਾਂ ਡਿਜ਼ੀਜ਼ਿਸ ਦੀ ਹਿਸਟਰੀ ਹੈ ਤੇ ਉਹਨਾਂ ਨੂੰ ਮੈਂਸਸ ਦੇ ਦੌਰਾਨ ਉਹਨਾਂ ਲੇਡੀਜ਼ ਨੂੰ ਜਾਂ ਔਰਤਾਂ ਨੂੰ, ਕੁੜੀਆਂ ਨੂੰ ਪੇਨ ਹੁੰਦੀ ਹੈ, ਤਾਂ ਉਸ ਨੂੰ ਆਪਾਂ ਸੈਕੰਡਰੀ ਡਿਸਮਨੋਰੀਆ ਆਖਦੇ ਹਾਂ। ਸੈਕੰਡਰੀ ਡਿਸਮਨੋਰੀਆ ਚਾਹੇ ਪ੍ਰਾਇਮਰੀ ਡਿਸਮਨੋਰੀਆ, ਉਸ ਲਈ ਤੁਸੀਂ ਮੈਗਫੋਸ 6X ਨਾਮਕ ਹੋਮਿਓਪੈਥਿਕ ਦਵਾਈ ਯੂਜ਼ ਕਰ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਜਨਰਲ ਮੈਨੇਜਮੈਂਟ ਕਿ ਬੈਕ ਦੇ ਵਿੱਚ ਅਗਰ ਪੇਨ ਹੈ ਜਾਂ ਲੋਅਰ ਅਬਡੋਮਨ ਦੇ ਵਿੱਚ ਪੇਨ ਹੈ, ਉਸ ਦੀ ਜਗ੍ਹਾ ਤੁਸੀਂ ਮਸਾਜ ਕਰ ਸਕਦੇ ਹੋ ਲੋਅਰ ਬੈਕ ਦੀ ਵੀ ਤੇ ਲੋਅਰ ਅਬਡੋਮਨ ਦੀ ਵੀ। ਉਸ ਤੋਂ ਇਲਾਵਾ ਹੀਟਿੰਗ ਬੈਗ ਹੋ ਗਿਆ, ਹੌਟ ਵਾਟਰ ਬੋਟਲ ਨਾਲ ਫੋਮੈਂਟ, ਮਤਲਬ ਸਿਕਾਈ ਕਰ ਸਕਦੇ ਹੋ ਤੁਸੀਂ ਲੋਅਰ ਅਬਡੋਮਨ ਦੀ ਵੀ ਤੇ ਬੈਕ ਦੀ ਵੀ। ਉਸ ਤੋਂ ਇਲਾਵਾ ਥੋੜ੍ਹੀ ਐਕਸਟਰਾ ਰੈਸਟ ਲੈ ਸਕਦੇ ਹੋ, ਕੈਫੀਨ ਨੂੰ ਅਵੋਇਡ ਕਰਨਾ ਹੈ, ਉਹ ਥੋੜ੍ਹਾ ਜਿਹਾ ਰੈਗੂਲਰ ਐਕਸਰਸਾਈਜ਼ ਕਰਦੇ ਰਹਿਣਾ ਹੈ। ਜਿਹੜੇ ਪੋਸਚਰਸ ਤੁਸੀਂ ਪਿਕਚਰ 'ਚ ਦੇਖ ਪਾ ਰਹੇ ਹੋ, ਇਸ ਤਰ੍ਹਾਂ ਦੇ ਪੋਸਚਰਸ ਤੁਸੀਂ ਕਰ ਸਕਦੇ ਹੋ ਐਕਸਰਸਾਈਜ਼ਸ ਦੇ ਪੇਨ ਨੂੰ ਘਟਾਉਣ ਦੇ ਲਈ। ਅਤੇ ਇਸ ਤੋਂ ਇਲਾਵਾ ਇੱਕ ਤੁਸੀਂ ਜਿੱਦਾਂ ਪਿਕਚਰ 'ਚ ਦੇਖ ਪਾ ਰਹੇ ਹੋ, ਐਕਿਊਪ੍ਰੈਸ਼ਰ ਦੇ ਪੁਆਇੰਟ ਹੈ, ਇਸ ਨੂੰ 2 ਮਿੰਟ ਲਈ ਦਬਾਉਣਾ ਹੈ, ਫਿਰ ਰਿਲੀਜ਼ ਕਰ ਦੇਣਾ ਹੈ, ਫਿਰ ਦਬਾਉਣਾ ਹੈ, 2 ਮਿੰਟ ਲਈ ਰਿਲੀਜ਼ ਕਰ ਦੇਣਾ। ਇਸ ਤਰ੍ਹਾਂ ਦੋ ਤਿੰਨ ਰੈਪੀਟੇਸ਼ਨਸ ਇਸ ਦੇ ਕਰੋ। ਨਾਲ ਹੋਮਿਓਪੈਥਿਕ ਦਵਾਈ ਮੈਗਫੋਸ 6X ਦੀ ਵਰਤੋਂ ਕਰੋ, ਤੁਹਾਨੂੰ ਡਿਸਮਨੋਰੀਆ ਨੂੰ ਰਾਹਤ ਮਿਲੇਗੀ। ਅਗਰ ਉਸ ਦਾ ਕੋਈ ਸੈਕੰਡਰੀ ਕਾਜ਼ ਹੈ, ਯਾਨੀ ਕਿ PCOD, ਐਂਡੋਮੈਟਰੀਓਸਿਸ ਜਾਂ ਕੁਝ ਹੋਰ ਹੈ, ਤਾਂ ਉਸ ਨੂੰ ਡਾਇਗਨੋਸ ਕਰਨ ਦੇ ਲਈ ਤੁਸੀਂ ਅਲਟਰਾਸਾਊਂਡ ਵਗੈਰਾ, ਹੋਰ ਟੈਸਟ ਆਦਿ ਕਰਵਾ ਸਕਦੇ ਹੋ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ।